ਾਂਜੀ ਰਾਤੀ ਇੱਕ ਸਵਾ ਇੱਕ ਦਾ ਟਾਈਮ ਹੋਣਾ ਅਸੀਂ نیچے ਆਇਆ ਵੈਸੇ ਤਾਂ ਮੈਂ 2 ਵਜੇ ਰੋਜ ਗੁਰਦਵਾਰ ਸਾਹਿਬ ਜਾਨੀ ਆ ਉੱਠ ਫੈਨੀ ਆਂਗੀ 3:30 ਜਾਨੀ ਆਂਗੀ ਤੇ ਜਦੋਂ ਅਸੀਂ نیچے ਆਏ ਗੁੜੀ ਅੱਗੇ ਰੋਜ نیچے ਸੌਂਦੀ ਹੈਗੀ ਤੇ ਰਾਤੀ ਜਦੋਂ نیچے ਆਈ ਉਹਨੇ ਇੱਕੋ ਦਮ ਦੇਖਿਆ ਕਹਿੰਦੀ ਮੰਮੀ ਵੀ ਆਪਣਾ ਸਾਰਾ ਸਮਾਨ ਖਿਲਾੜਿਆ ਪਿਆ ਕਹਿੰਦੀ ਤੁਸੀਂ ਕਿਵੇਂ ਸੀ نیچے ਮੈਂ ਕਿਹਾ ਨਹੀਂ ਮੈਂ ਤਾਂ ਗਈ ਨਹੀਂ ਜਦੋਂ نیچے ਆ ਕੇ ਅਸੀਂ ਦੇਖਿਆ ਸਾਡੇ ਸਾਰੇ ਲੋਕਰ ਵਗੈਰਾ ਸਾਰੇ ਖੁੱਲੇ ਪਏ ਸੀ ਤੇ ਕੀ ਕਹਿੰਦੇ ਦੋ ਜੋੜੇ ਸਾਡੇ ਵਾਲੀਆਂ ਦੇ ਸੀਗੇ ਦੋ ਰਿੰਗਾ ਸੀਗੀਆਂ ਤੇ ਦੋ ਜੋੜੇ ਸਾਡੇ ਝਾਂਜਰਾਂ ਦੇ ਸੀ ਤੇ ਦੋ ਜੋੜੇ ਸਾਡੇ ਚੋੜੀਆਂ ਦੇ ਸੀਗੇ ਹਾਂਜੀ ਇੱਕ ਵਿਸ਼ੂਏ ਜੋੜ ਅਸੀਂ ਬਾਕੀ ਵਿੱਚ ਘੜੀਆਂ ਘੁੜੀਆਂ ਸੀਗੀਆਂ ਸਾਰਾ ਸਮਾਨ ਲੈ ਕੇ ਇਸ ਤਰ੍ਹਾਂ ਹੀ ਚਲੇ ਗਏ ਆ ਸਾਡੀ ਬੇਨਤੀ ਹੈ ਵੀ ਜੇ ਕਿਸੇ ਨੂੰ ਪਿਆੜ ਭਰਾ ਨੂੰ ਕੋਈ ਸਾਡੀ ਹੈਲਪ ਕਰ ਸਕਦਾ ਕਿਸੇ ਨੂੰ ਪਤਾ ਹੈ ਬੱਸ ਉਹ ਸਾਡੀ ਹੈਲਪ ਕਰ ਦਵੇ ਬੱਸ ਵੀ ਅਸੀਂ ਗੁੜੀਆਂ ਵਾਸਤੇ ਜੋੜ ਰਹੇ ਸੀ ਆ ਵਾਸਤੇ ਹਾਂਜੀ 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 ਵਿਆਹ ਵਾਸਤੇ ਹੌਲੀ ਹੌਲੀ ਬਣਾਇਆ ਸੀ ਸਮਾਨ ਅਸੀਂ ਕਿੰਨੇ ਦਾ ਤੁਹਾਡਾ ਨੁਕਸਾਨ ਹੋ ਗਿਆ ਹੋ ਗਿਆ 2-3 ਲੱਖਾਂ ਦਾ ਸਾਡਾ ਕੁਝ ਪਤਾ ਲੱਗਿਆ ਵੀ ਕੁਝ ਅੜਗਰ ਜਿਵੇਂ ਕੈਮਰੇ ਲੱਗੇ ਨੇ ਕੁਝ ਆਇਆ ਉਹ ਵਿੱਚ ਹਾਂਜੀ ਵਿੱਚ ਆਉਂਦੇ ਹੋਏ ਤਾਂ ਸਾਨੂੰ ਦਿਖੇ ਨੇ ਕਿ ਹੁਣ ਕੇਲੀਅਰ ਇਹਨਾਂ ਦਿਖ ਰਿਹਾ ਵੀ ਕੌਣ ਹੈ ਕੌਣ ਨਹੀਂ ਹੁਣ ਸੁਨ ਇਨਫੋਰਮ ਕਰਤਾ ਤੁਸੀਂ ਹਾਂਜੀ ਰਾਤੀ ਕਰਤਾ ਸੀ ਜਦੋਂ ਆ ਗਏ ਸੀਗੇ ਉਹ ਰਾਤੀ ਹਾਂਜੀ ਹੁਣ ਵੀ ਕੰਪਲੇਨ ਕਰਵਾ ਕੇ ਆਇਆ ਕੁਝ ਪਤਾ ਲੱਗਿਆ ਕਿਨੇ ਬੰਦੇ ਸੀ ਇਹਦੇ ਵਿੱਚ ਕਹਿ ਰਹੇ ਨੇ ਵਿੱਚ ਆ ਰਹੇ ਪਤਾ ਲੱਗਿਆ ਇੱਕ ਇੱਕ ਹੀ ਬੰਦਾ ਆ ਰਿਹਾ ਹਾਂਜੀ ਠੰਡੇ ਅੰਦਰ ਕਿਵੇਂ ਐ ਕਿਤੇ ਕੁਝ ਉਹ ਬੈਕ ਸਾਈਡ ਤੋਂ ਇਧਰੋਂ ਪਿੱਛੋਂ ਦੀ ਆ ਕੇ ਅਸੀਂ ਉੱਪਰ ਹੀ ਸੁੱਤੇ ਹੋਏ ਸੀ ਸਾਨੂੰ ਪਤਾ ਹੀ ਨਹੀਂ ਲੱਗਾ ਹੈਗਾ ਕਿ ਇਸ ਤਰ੍ਹਾਂ ਆਏ ਨੇ نیچے ਬੈਕ ਸਾਈਡ ਤੋਂ ਆ ਕੇ ਅੰਦਰ ਵੜੇ ਨੇ ਉਹ ਫਰੰਟ ਤੋਂ ਨਹੀਂ ਆਏ ਹੈਗੇ ਅੱਗੇ ਸਾਡੇ ਡੈਡੀ ਜੀ ਸੁੱਤੇ ਹੋਏ ਸੀ ਹਾਂਜੀ ਆ ਬਸ ਇਹੀ ਮੰਗਾ ਵੀ ਜੇ ਕਿਸੇ ਨੂੰ ਕੋਈ ਸਾਡੀ ਹੈਲਪ ਕਰ ਸਕਦਾ ਜਾਂ ਕਿਸੇ ਕੋਲ ਹੈਗਾ ਵੀ ਸਾਡਾ ਸਮਾਨ ਵਾਪਸ ਕਰ ਦੇਣ ਬਸ ਇਹੀ ਬੇਨਤੀ ਆ ਸਾਡੀ ਬਸ ਕੁਝ ਨਹੀਂ ਕਹਿਣਾ ਸੀ ਕਿਸੇ ਨੂੰ ਵੀ ਨਾਮ ਅਰਮਨ ਜਸ ਸਿੰਘ ਹੈ। ਅਹ ਤਿੱਕ ਕਿਤਾ ਕੀ ਘਟਨਾ ਵਾਪਰੀ ਹੈ ਜੀ ਕੁਝ। ਹਾਂ ਜੀ ਰਾਤ ਨੂੰ 1:30 ਵਜੇ ਦਾ ਟਾਈਮ ਹੈ ਜੀ ਤੇ ਅਸੀਂ نیچے ਆ ਕੇ ਦੇਖਿਆ 1:30 ਵਜੇ ਤਾਂ ਸਾਰਾ ਸੋਨਾ ਸੋਨਾ ਆਪਣਾ ਸਾਰਾ ਲੁੱਟ ਕੇ ਲੈ ਗਏ ਸੀਗੇ ਤੇ ਉਧਰੋਂ ਪਿੱਛੋਂ ਦੀ ਸ਼ਾਇਦ ਚੜ੍ਹਨੇ ਆ ਫਾਨੂੰ ਪਤਾ ਨਹੀਂ ਲੱਗਿਆ ਸੱਤੇ ਪੇ ਸੀ ਉੱਪਰ ਕੋਠੇ ਤੇ ਤੇ ਬਾਕੀ ਸੋਨਾ ਵਗੈਰਾ ਆਪਣਾ 3-4 ਲੱਖ ਦਾ ਲੈ ਗਏ ਜੀ ਲੁੱਟ ਕੇ ਭੈਣ ਤੇ ਸਿਸਟਰ ਲਈ 42 ਜੋੜੇ ਹੋਏ ਸੀਗੇ। ਸਰ ਕਹਿਣਾ ਇਹ ਵੀ ਮੈਂ ਅਸੀਂ ਹੈਰਾਨ ਅਸੀਂ ਸੀਸੀਟੀਵੀ ਅਸੀਂ ਦੇਖੇ ਹੈਗੇ ਕੈਮਰੇ ਇਨਾ ਚੋਰ ਦੇਖੋ ਵੇਖੋ ਫੋਕੇ ਫਿਰ ਰਿਹਾ ਕੱਲਾ ਹੀ ਬੰਦਾ ਹੈਗਾ ਸਾਇਮ ਹੱਲੇ ਵਿੱਚ ਪਹਿਲਾਂ ਤਾਂ 12 ਵਜੇ ਤਕਰੀਬਨ ਗਿਆ ਕ੍ਰਿਸ਼ਨ ਨਗਰ 16 ਨੰਬਰ ਗਲੀ 'ਚ ਉੱਥੇ ਆਰਾਮ ਨਾਲ ਦੇਖੋ ਕੋਠੇ ਤੇ ਫਿਰ ਰਿਹਾ ਤੁਹਾਨੂੰ ਸਾਰੇ ਸੀਸੀਟੀਵੀ ਫੁਟੇਜ ਦੇ ਦੰਨੇ ਆ ਉੱਥੇ ਫਿਰ ਕੇ ਦੀਵਾਰ ਫਾਨ ਦਾ ਪਿਆ ਆ ਮਤਲਬ ਇੱਧਰ ਉੱਧਰ ਮਤਲਬ ਪੂਰੇ ਉਹਨੂੰ ਕੋਈ ਟੈਨਸ਼ਨ ਨਹੀਂ ਕੋਈ ਡਰ ਨਹੀਂ ਕੋਈ ਭੈ ਨਹੀਂ ਉਸ ਤੋਂ ਬਾਅਦ ਜਦੋਂ ਉਧਰੋਂ ਮਹੱਲੇ ਵਿੱਚ ਸ਼ੋਰ ਪੈ ਗਿਆ ਫਿਰ ਉਹ ਇੱਧਰ ਸਾਡੇ ਵਾਲੀ ਸਾਈਡ ਆ ਗਿਆ ਇਦਰ ਫਿਰ ਪਹਿਲਾਂ ਉਹਨੇ ਸਾਡੇ ਘਰ ਵੱਲ ਦੇਖਿਆ, ਪੜੋਸੀਆਂ ਦੇ ਘਰ ਵੱਲ ਦੇਖਿਆ, ਫਿਰ ਉਹਨੇ ਦੇਖਿਆ ਇਧਰੋਂ ਪਿੱਛੋਂ ਬੈਕਸਾਈਡ ਤੋਂ ਆਕੇ ਦੀਵਾਰ ਐਡੀ ਵੱਡੀ ਫਾੰਦ ਕੀ। ਬੈਕਸਾਈਡ ਉਹਨੇ ਦੇਖਿਆ ਸਾਰਾ ਪਰਿਵਾਰ ਚਾਰ ਮੈਂਬਰ ਦੇਖੋ ਕੋਠੇ ਤੇ ਸੁੱਤੇ ਹੋਏ ਨੇ। ਉਹਦਾ ਹੌਂਸਲਾ ਦੇਖੋ ਇਹਨਾਂ ਨੂੰ ਸੁੱਤੇ ਪਿਆ ਨੂੰ ਦੇਖੋ ਇਹਨਾਂ ਦੇ ਕੋਲੋਂ ਨੰਗ ਕੇ ਪੌੜੀਆਂ ਉਤਰ ਕੇ نیچے ਆਇਆ ਆਕੇ ਅਲਮਾਰੀ ਖੋਲੀਆ। ਉਹਦੇ ਵਿੱਚ ਜੋ ਇਹ ਪਰਿਵਾਰ ਦੇ ਦੇਖੋ ਜੁਐਲਰੀ ਜੋ ਕੁਛ ਵੀ ਅਗਲਾ ਆਪਣੇ ਬਣਾਉਂਦੇ ਆ ਹਰ ਇੱਕ ਆਪਣੇ ਬੱਚਿਆਂ ਦੇ ਲਈ ਉਹ ਸਾਰੇ ਹੀ ਦੇਖੋ ਪਰਸ ਚੱਕ ਕੇ ਲੈ ਗਿਆ। ਇੰਨੇ ਮਤਲਬ ਇਹ ਭਾਜੀ ਵਿਚਾਰੇ ਦੇਖੋ ਟਰਾਲੀ ਚਲਾਉਂਦੇ ਨੇ ਬੇਟਾ ਇਹਨਾਂ ਦਾ ਪ੍ਰਾਈਵੇਟ ਜੌਬ ਕਰਦਾ ਬਹੁਤ ਹੀ ਮਿਹਨਤ ਕਸ਼ ਪਰਿਵਾਰ ਹੈ ਗੁਰੂ ਘਰ ਨੂੰ ਮੰਨਣ ਵਾਲੇ ਨੇ ਬਹੁਤ ਉਹਨੇ ਮਾੜਾ ਕੰਮ ਕੀਤਾ ਹੈ ਪਰਵਾਹ ਦੇ ਨਾਲ ਸਾਰਾ ਮੁਹੱਲਾ ਦੇਖੋ ਸਾਡਾ ਸਾਰੀ ਰਾਤ ਦਾ ਫਿਰ ਰਿਹਾ ਸਾਨੂੰ ਬਹੁਤ ਜ਼ਿਆਦਾ ਤੜਫਣਾ ਵੀ ਬਹੁਤ ਉਹਨੇ ਗਲਤ ਕੰਮ ਕੀਤਾ ਹੈ ਇਹਨਾਂ ਦੇ ਨਾਲ ਤੇ ਇਸਰ ਦੇਖੋ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦੀ ਆ ਤੇ ਮੈਂ ਸ਼ਹਿਰ ਦੇ ਜਿੰਨੇ ਵੀ ਸਾਡੇ ਆਪਣੇ ਖੰਨੇ ਦੇ ਨਿਵਾਸੀ ਨੇ ਖਾਸ ਕਰ ਮੀਡੀਆ ਤੁਸੀਂ ਦੇਖੋ ਮਤਲਬ ਇੰਨੀ ਦੂਰ ਤੱਕ ਗੱਲ ਪਹਚਾਣੀਆਂ ਸਪੈਸ਼ਲ ਥੈਂਕ ਯੂ ਮੈਂ ਤੁਹਾਡਾ ਕਰਦੀ ਆ ਵੀ ਮਤਲਬ ਇਹ ਜ਼ਰੂਰ ਇਹ ਅਨਸਰ ਨੂੰ ਪਛਾਣਿਆ ਜਾਵੇ ਤਾਂ ਜੋ ਦੇਖੋ ਇਹਨਾਂ ਦੀ ਜੋ ਮਾੜਾ ਮੋਟਾ ਸਮਾਨ ਆ ਉਹ ਮੁੜਿਆਵੇ ਪਰ ਪਈ ਇਸ ਪਰਿਵਾਰ ਦੀ ਹੋ ਜਵੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹ ਸੌਲਟ ਆਊਟ ਕੀਤਾ ਜਾਵੇ ਤੇ ਚੋਰ ਨੂੰ ਫੜਿਆ ਜਾਵੇ ਆ ਕੁਰੀ 10:30 ਵਜੇ ਮਨੁੱਖ ਨਾਮ ਅਮਨਜੋਤ ਸਮਾ ਗੁਰਮੀਲ ਸਿੰਘ ਆਰੋ ਭਗਤ ਖੋਨੀ ਕੰਨਾ ਦਾ ਟੈਲੀਫੋਨ ਮਸੂਲ ਹੋਇਆ ਸੀ ਬੇ ਸਾਡੇ ਇੱਥੇ ਚੋਰੀ ਹੋ ਗਈ ਜੀ ਉਹਨੂੰ ਮੈਂ ਪੁੱਛਿਆ ਉਹ ਕਹਿੰਦਾ ਪੂਰਾ ਪਰਿਵਾਰ ਸਾਡਾ ਕੂਟੀ ਦੇ ਉੱਪਰ ਸੁੱਤਾ ਪਿਆ ਸੀ ਤੇ ਮੇਰੇ ਦਾਦਾ ਜੀ ਥੱਲੇ ਸੁੱਤੇ ਪਿਆ ਸੀ ਕ੍ਰੀਮ ਨੂੰ ਨਵਾਂ 3-4 ਵਜੇ ਦੀ ਗੱਲ ਹੈ ਸਾਡੀ ਉਸੇ ਤੇ 112 ਨੰਬਰ ਗੱਡੀ ਵੀ ਗਈ ਸੀ ਤੇ ਅਸੀਂ ਉਹਦੀ ਸਿਟੀਜ਼ ਫੁਟੇਜ ਲਾ ਰਹੇ ਹਾਂ ਸਿਟੀਜ਼ ਫੁਟ ਦੇ ਇੱਕ ਬੱਤੀ ਦੀ ਫੋਟੋ ਆ ਚੁੱਕੀ ਆ ਜਿੱਥੋਂ ਗਲੀ ਦੇ ਬੜੇ ਮੋਟਰਸਾਈਕਲ ਵਾਲੇ ਉੱਤੇ ਤਿੰਨ ਬੰਦੇ ਬੜੇ ਨੇ ਤਿੰਨਾਂ ਦੀ ਇਹ ਫੋਟੋ ਕਲੀਅਰ ਨਹੀਂ ਹੋਈ ਜਲਦ ਹੀ ਇਹਨਾਂ ਨੂੰ ਗ੍ਰਿਪ ਚ ਲਿਆ ਜਾਵੇਗਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਤੇ ਲਈ ਬੈਲ ਆਈਕਨ ਤੇ ਕਲਿੱਕ ਕਰੋ